ਓ ਪ੍ਰੀਤ, ਤੂੰ ਮੈਨੂੰ ਅੱਜ ਬੜੀ ਟੈਨਸ਼ਨ 'ਚ ਲੱਗੀ ਜਾਂਦੀ ਹੈਗੀ। ਦੇਖੋ ਜੀ, ਆਪਣੇ ਦੇਸ਼ ਵਿੱਚ ਨਾ ਹਜ਼ਾਰ ਮੁੰਡੇ ਦੇ ਮੁਕਾਬਲੇ ਨੌ ਸੌ ਸੱਠ ਕੁੜੀਆਂ ਨੇ। ਲੈ ਫਿਰ ਇਹ ਕੀ ਗੱਲ ਹੈ ਟੈਨਸ਼ਨ ਵਾਲੀ? ਦੇਖੋ ਜੀ, ਚਾਲੀ ਮੁੰਡੇ ਛੜੇ ਬਚਦੇ ਨੇ ਆਪਣੇ ਦੇਸ਼ ਵਿੱਚ। ਲੈ ਭਗਵਾਨੇ, ਇਹਨਾਂ ਚਾਲੀਆਂ ਦੇ ਸਿਰ ਤੇ ਤਾਂ ਆਪਣਾ ਦੇਸ਼ ਚੱਲਦਾ ਗਾ, ਤੇ ਬਚੇ ਆਹ ਨੌ ਸੌ ਸੱਠ ਮੁੰਡੇ, ਇਹਨਾਂ ਤੋਂ ਤਾਂ ਬਸ ਕੱਲੀ ਰਸੋਈ ਚੱਲਦੀ ਹੈ। ਕਿਵੇਂ ਜੀ? ਮੈਂ ਕੁਝ ਸਮਝੀ ਨਹੀਂ। ਲੈ ਸੁਣ ਭਗਵਾਨੇ, ਜਿਹੜੇ ਆਹ ਚਾਲੀ ਮੁੰਡੇ ਬਚਦੇ ਆ ਨਾ, ਇਹ ਅੱਗੇ ਜਾ ਕੇ ਵਾਜਪਾਈ, ਮੋਦੀ, ਜੋਗੀ, ਖੱਟਰ ਬਣਦੇ ਨੇ ਤੇ ਆਪਣਾ ਦੇਸ਼ ਚਲਾਉਂਦੇ ਨੇ। ਜਿਹੜੇ ਆਹ ਬਾਕੀ ਰਹਿ ਗਏ ਨੌ ਸੌ ਸੱਠ, ਇਹਦਾ ਬਸ ਕੁੱਕਰ ਦੀ ਤੀਜੀ ਸੀਟੀ ਵੱਜਣ ਤੋਂ ਬਾਅਦ ਗੈਸ ਬੰਦ ਕਰ ਦਿੰਦੇ ਨੇ।